ਰੋਟੀ ਲੈ ਕੇ ਆਏ ਆ। ਕਿੰਨਾ ਲੱਗ ਗਿਆ ਪਾਣੀ? ਮੁਰਗੀ ਦੀਆਂ ਬਿੱਠਾਂ ਪਾ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਤੇ ਰੋਟੀ ਲੈ ਕੇ ਆਏ ਆ ਤੇ ਦੇਖ ਲਈਏ ਵੀ ਹੁਣ ਚੈੱਕ ਵੀ ਕਰਨਾ ਚਾਹੀਦਾ ਨਾਲ ਨਾਲ ਗੇੜੀ ਵੀ ਕੀ ਹੋ ਰਿਹਾ ਖੇਤਾਂ 'ਚ। ਆਲੂਆਂ ਦੀ ਗਰੋਥ ਤਾਂ ਵਧੀਆ ਆ, ਪਾਣੀ ਲੱਗ ਰਿਹਾ ਆ, ਮੀਂਹ ਦੇ ਮਾਰ ਨੇ ਵੀ ਅਸਰ ਕੀਤਾ ਆ ਕਾਫੀ ਜ਼ਿਆਦਾ। ਬਾਕੀ ਚਲੋ ਆਲੂ ਜਦੋਂ ਨਿਕਲਣੇ ਉਦੋਂ ਪਤਾ ਲੱਗੂਗਾ। ਬਾਕੀ ਤੁਸੀਂ ਨੱਕੇ ਦੇਖ ਸਕਦੇ ਆ, ਪੂਰੇ ਖੇਤ 'ਚ ਇੱਕ ਨੱਕਾ ਹੀ ਬਣਾਇਆ ਗੱਭੇ। ਇੱਧਰ ਵੀ ਇਦਾਂ ਹੀ ਆ, ਇੱਕ ਉਹ ਗੱਭੇ ਆ, ਬਸ ਆੜ ਹੀ ਆ। ਨੱਕੇ ਦਾ ਕੀ ਆ, ਕੋਈ ਨੱਕੇ ਬਣਾਉਣ ਦੀ ਲੋੜ ਨਹੀਂ ਪੈਂਦੀ। ਰੋਟੀ ਦੇਣ ਆਏ ਆ ਬੰਦਿਆਂ ਨੂੰ, ਬਾਕੀ ਹੁਣ ਦੇਖਦੇ ਆ ਅੱਗੇ ਬੰਦਾ ਖੇਤ ਵਾਹੁੰਦਾ ਪਿਆ ਆ ਤੇ ਖੇਤ ਵਧੀਆ ਵਾਹੁੰਦਾ ਜਾਂ ਕਿੱਦਾਂ, ਕੀ ਹਿਸਾਬ ਕਿਤਾਬ ਆ, ਉਹ ਜਾ ਕੇ ਦੇਖਦੇ ਆ ਉਧਰ। ਛੋਟੇ ਹੁੰਦੇ ਸੁਣਦੇ ਸੀ, ਭਿੰਡੀ ਤੋਰੀ ਲਾਲ ਕਰੇਲਾ, ਜਿੱਥੇ ਜਾਈਏ ਉੱਥੇ ਮੇਲਾ। ਭਿੰਡੀਆਂ ਦਾ ਲੰਗਰ ਚੱਲ ਰਿਹਾ। ਇੱਕ ਹੱਥ 'ਚ ਰੋਟੀ ਆ ਤੇ ਇੱਕ ਨਾਲ ਕੈਮਰਾ। ਤੇ ਕੰਮ ਹੋ ਗਿਆ ਔਖਾ, ਬੰਦਾ ਹੈਗਾ ਥੱਲੇ। ਮੁੜ ਗਿਆ, ਮੁੜ ਗਿਆ ਝੋਟਾ। ਲੈ ਵੀ ਲੱਗਾ ਬੰਦਾ।
ਆ ਜਾ ਵਿਲਨ, ਰੋਟੀ ਖਾ ਲਾ। ਇੱਥੇ ਕਮਾਦ ਬੀਜਿਆ ਸੀ ਪਹਿਲਾਂ, ਹੁਣ ਇੱਥੇ ਵੀ ਆਲੂ ਲਾਉਣੇ ਆ। ਦੂਜਾ ਯਾਰ ਉਹ ਹੋ ਗਿਆ ਆ।
पंक्चर?
ਨਹੀਂ ਨਹੀਂ, ਆਹ ਪੈਂਚਰ ਹੋਇਆ ਆ।
हाँ, एक रात से हुआ है।
ਉਹ ਕੌਣ ਲੈ ਗਿਆ ਸੀ?
वो पता क्यों हो गया? वो चलिया नहीं, 10 दिहाड़ी से घर में खड़ा था।
ਇੱਥੇ ਆਏ ਆ ਟਰੈਕਟਰ ਲੈਣ, ਕਿਉਂਕਿ ਟਰੈਕਟਰ ਦੇ ਨਾਲ ਉੱਧਰ ਟਿੱਲਰ ਮਾਰਨੇ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਢੇਰ ਕਿੱਦਾਂ ਪਾਉਂਦੇ ਆ ਮੁਰਗੀਆਂ ਦਾ।
ਜਿਹੜੇ ਪੋਲਟਰੀ ਫਾਰਮ ਹੁੰਦੇ ਆ, ਉਹਨਾਂ ਦੇ 'ਚ ਮੁਰਗੀਆਂ ਦੇ ਬਿੱਠਾਂ ਹੁੰਦੀਆਂ, ਉਹਨਾਂ ਦੇ ਫਾਇਦੇ ਖੇਤ 'ਚ ਬਹੁਤ ਹੁੰਦੇ ਆ। ਤੇ ਪਹਿਲਾਂ ਇੱਕ ਖੇਤ 'ਚ ਪਾ ਦਿੱਤੇ ਸੀਗੇ ਆ ਤੇ ਹੁਣ ਅਸੀਂ ਦੂਜੇ ਖੇਤ 'ਚ ਆਏ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਹੁੰਦੀ ਆ ਇਹ। ਇੱਕ ਟਰਾਲਾ ਤਾਂ ਪੈ ਚੁੱਕਾ ਆ, ਬਾਕੀ ਦੂਜਾ ਪਾਉਂਦੇ ਪਏ ਆ, ਤੁਹਾਨੂੰ ਦਿਖਾਉਂਦੇ ਆ ਵੀ। ਹਾਂਜੀ, ਤੁਸੀਂ ਦੇਖ ਸਕਦੇ ਆ, ਇਹ ਜਿਹੜੀਆਂ ਬਿੱਠਾਂ ਹੁੰਦੀਆਂ ਆ ਪੋਲਟਰੀ ਫਾਰਮ 'ਚੋਂ ਜੇ ਮਿਲਦੀਆਂ ਆ ਤੇ ਸਕੁਏਅਰ ਫਿੱਟ ਦੇ ਹਿਸਾਬ ਨਾਲ ਮਿਲਦੀਆਂ। ਜਿੱਦਾਂ ਟਰਾਲਾ 18 ਫੁੱਟਾ ਆ ਤੇ ਇਹ 100 ਰੁਪੀਸ ਦੇ ਹਿਸਾਬ ਨਾਲ, ਸਕੁਏਅਰ ਫਿੱਟ ਦੇ ਹਿਸਾਬ ਨਾਲ ਮਿਲਦੀਆਂ ਇਹ। ਇਹ ਇੰਨੀ ਕੁ ਜ਼ਿਆਦਾ ਖਿਲਾਰ ਕੇ ਪਾਉਣੀਆਂ ਪੈਂਦੀਆਂ, ਜਿੱਥੇ ਜ਼ਿਆਦਾ ਪੈ ਜੇ ਇੱਕ ਥਾਂ ਠੱਪ ਕਹੀਦਾ, ਉੱਥੇ ਲੂਹ ਹੋ ਜਾਂਦੀ ਫਸਲ। ਤੇ ਟਰੈਕਟਰ ਦੀ ਸਪੀਡ ਪੂਰੀ ਸਲੋ ਰੱਖਣੀ ਪੈਂਦੀ ਆ, ਜਿਹੜਾ ਕਿ ਬੰਦੇ ਵੀ ਸੌਖੇ ਰਹਿਣ ਤੇ ਬਿੱਠਾਂ ਛਿੜਕਾਅ ਵੀ ਵਧੀਆ ਹੋ ਜਾਵੇ।
ਇਹ ਟਰੈਕਟਰ ਦੇ ਨਾਲ ਹੁਣ ਅਸੀਂ ਟਿੱਲਰ ਮਾਰਨੇ ਆ, ਜਿਹਨੂੰ ਹੱਲਾਂ ਵੀ ਕਹਿੰਦੇ ਆ ਕਈ। ਬਾਕੀ ਤੁਸੀਂ ਦੇਖ ਸਕਦੇ ਆ ਪਿੰਡਾਂ ਦਾ ਮਾਹੌਲ, ਸ਼ਾਂਤੀ। ਬਾਹਰ ਦੇ ਕੰਪੈਰੀਜ਼ਨ ਦੇਖਿਆ ਜਾਵੇ ਤਾਂ ਇੱਥੇ ਇੱਕ ਤਾਂ ਸ਼ਾਂਤੀ ਵੀ ਹੈਗੀ ਆ ਤੇ ਲਾਈਫ ਬਹੁਤ ਸਲੋਅ ਚੱਲਦੀ ਇੱਥੇ।
ਆਹ ਆ ਗਿਆ ਪਿੰਡ ਅੰਬਾਲੇ ਦਾ ਪੈਟਰੋਲ ਪੰਪ। ਉੱਧਰ ਟਰੱਕ ਇੱਥੇ ਆਉਂਦੇ ਨਹੀਂ, ਘੱਟ ਆਉਂਦੇ ਆ। ਇਹ ਜਿਹੜੇ ਹੁਣ ਆਲੂ ਲੱਗਦੇ ਆ ਕਰਕੇ ਪੈਪਸੀ ਦੇ ਆਲੂ ਜਿਹੜੇ ਆ ਜਾਂ ਉਹਦੇ ਆ ਤੇ ਜਾਂ ਫਿਰ ਝੋਨਾ ਜਿਹੜੇ ਮੰਡੀ 'ਚੋਂ ਆ, ਪਿੰਡਾਂ ਦੀਆਂ ਮੰਡੀਆਂ ਵਿੱਚ ਝੋਨਾ ਆ, ਤਾਂ ਕਰਕੇ ਇਹਨਾਂ 'ਚ ਲੋਡ ਲੈ ਕੇ ਕਰਕੇ ਜਾਂਦੇ ਆ, ਤਾਂ ਇਹ ਲੰਘਦੇ ਇੱਧਰ ਨੂੰ। ਉੱਦਾਂ ਇੱਧਰ ਨੂੰ ਟਰੱਕ ਨਹੀਂ ਆਉਂਦੇ। ਥੋੜ੍ਹਾ ਜਿਹਾ ਕੈਮਰਾ ਆਪਣੇ ਵੱਲ ਵੀ ਮਾਰ ਲੈਂਦੇ ਆ, ਚਲ ਕੋਈ ਗੱਲ ਨਹੀਂ, ਚੱਲਦਾ ਇੰਨਾ ਕੁ। ਲਓ ਜੀ, ਹੁਣ ਪਹੁੰਚ ਚੱਲੇ ਹਵੇਲੀ ਤੇ ਹੁਣ ਟਰੈਕਟਰ ਪਿੱਛੇ ਟਿੱਲਰ ਪਾ ਕੇ ਤੇ ਉਸ ਤੋਂ ਬਾਅਦ ਹੋਣੀ ਆ ਬਹਾਈ, ਤੇ ਬਾਕੀ ਦੀ ਵੀਡੀਓ ਅਸੀਂ ਕੱਲ੍ਹ ਨੂੰ ਦਿਖਾਵਾਂਗੇ ਕਿੱਦਾਂ ਹੁੰਦੀ ਆ। ਤੇ ਇੱਕ ਗੱਲ ਹੋਰ, ਸਾਨੂੰ ਸੱਜਣ ਮਿੱਤਰ ਕਹਿੰਦੇ ਵੀ ਟਰੈਕਟਰ ਦੀ ਸ਼ੋਅ ਜਿਹੜੀ ਆ ਉਹ ਨਹੀਂ ਤੁਸੀਂ ਲਾਈ, ਵੀ ਤੁਹਾਨੂੰ ਦਿਖਾ ਦਿੰਦੇ, ਉਹ ਵੀ ਹਜੇ ਪਈ ਆ, ਸਾਈਡ 'ਤੇ ਰੱਖੀ ਆ, ਕਿਉਂਕਿ ਟਰੈਕਟਰ ਗਰਮ ਬਹੁਤ ਹੁੰਦਾ ਸੀ। ਹੁਣ ਟਰੈਕਟਰ ਦਾ ਕਲੱਚ ਦਾ ਕੰਮ ਜਿਹੜਾ ਕਰਾਇਆ, ਉਹਦੇ ਕਰਕੇ ਟਰੈਕਟਰ ਪੂਰਾ ਜ਼ੋਰ ਵੀ ਵਧੀਆ ਮਾਰਦਾ ਤੇ ਗਰਮ ਵੀ ਨਹੀਂ ਹੁੰਦਾ। ਤੇ ਹੁਣ ਜਿੱਦਣ ਟਾਈਮ ਮਿਲਿਆ ਉੱਦਣ ਸ਼ੋਅ ਲਾ ਦੇਵਾਂਗੇ। ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।